ਕੀ ਪ੍ਰੋਬਲਮ ਸੀ ਜੀ ਆਪਣੇ ਕੋਲ ਜਦੋਂ ਤੁਸੀਂ ਆਏ ਸੀ?
ਮੈਨੂੰ ਕਾਫੀ ਸਾਲਾਂ ਤੋਂ ਪੇਟ ਪ੍ਰੋਬਲਮ ਸੀਗੀ, ਪੇਟ ਲੂਜ਼ ਹੀ ਚੱਲਦਾ ਸੀ।
ਜੀ, ਲੂਜ਼ ਮਤਲਬ ਕੀ ਕੀ ਦਿੱਕਤਾਂ ਆਉਂਦੀਆਂ ਸੀ?
ਲੂਜ਼ ਮੋਸ਼ਨ, ਬਾਰ-ਬਾਰ ਲੂਜ਼ ਮੋਸ਼ਨ ਜਾਣਾ ਪੈਂਦਾ ਸੀ ਮੈਨੂੰ, ਗਲੂਕੋਜ਼ ਲਾਉਣਾ ਪੈਂਦਾ ਸੀ, ਤਾਂ ਮੈਂ ਸੈੱਟ ਹੁੰਦਾ ਸੀ।
ਓਕੇ ਜੀ, ਘੱਟੋ ਘੱਟ ਕਿੰਨੇ ਵਾਰ ਜਾਂਦੇ ਸੀ ਲੂਜ਼ ਮੋਸ਼ਨ ਜਿਹੜਾ ਆ ਰਿਹਾ ਸੀ?
ਲੂਜ਼ ਮੋਸ਼ਨ ਜਦ ਸ਼ੁਰੂ ਹੋ ਜਾਂਦਾ ਸੀਗਾ, ਬਸ ਫਿਰ ਤਾਂ ਜੇ ਕੋਈ ਪਾਣੀ ਵੀ ਪੀ ਲੈਂਦਾ ਜੀ, ਮੈਨੂੰ ਬਾਹਰ ਜਾਣਾ ਪੈਂਦਾ, ਬਾਥਰੂਮ ਲੈਟਰਿਨ ਜਾਣਾ ਪੈਂਦਾ ਸੀ।
ਜੀ। ਜੀ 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 ਓਕੇ, ਟਾਇਲਟ ਦੇ ਵਿੱਚ ਕੀ ਕੀ ਆ ਰਿਹਾ ਸੀ ਤੁਹਾਨੂੰ?
ਉਹ ਪਾਣੀ ਨਿਕਲਦਾ ਸੀ, ਪਾਣੀ ਉਹ ਨਿਕਲਦਾ ਸੀ। ਪਤਲਾ ਪਾਣੀ, ਪਾਣੀ ਉਹ ਚੱਲਦਾ ਸੀਗਾ ਜੀ, ਪਾਣੀ।
ਓਕੇ, ਬਲੱਡ ਜਾਂ ਮਿਊਕਸ ਵਗੈਰਾ ਆ ਰਿਹਾ ਸੀ ਕੁਛ?
ਨਹੀਂ, ਬਲੱਡ ਨਹੀਂ ਸੀ ਆ ਰਿਹਾ ਜੀ, ਬਸ ਪਾਣੀ ਉਹ ਚੱਲਦਾ ਸੀ।
ਓਕੇ ਓਕੇ। ਇਹ ਸਮੱਸਿਆ ਕਿੰਨੇ ਟਾਈਮ ਤੋਂ ਸੀ ਸੁਖਵਿੰਦਰ ਜੀ ਆਪਾਂ ਨੂੰ?
ਮੈਨੂੰ ਇਹ ਹੋਈ ਤਾਂ ਹੈ 2013 ਤੋਂ ਸ਼ੁਰੂ ਸੀਗੀ, ਪਰ 2018 ਤੋਂ ਮੈਨੂੰ ਜ਼ਿਆਦਾ ਹੋ ਗਈ ਸ਼ੁਰੂ ਜ਼ਿਆਦਾ ਜੀ।
ਜੀ। ਓਕੇ ਜੀ।
ਹਾਂ, ਮੈਂ ਦਵਾਈ ਬੂਟੀ ਲੈਂਦਾ ਰਿਹਾ ਜੀ, ਬਸ ਟਿਕ ਜਾਂਦਾ ਸੀਗਾ, ਫਿਰ ਸ਼ੁਰੂ ਹੋ ਜਾਂਦਾ ਸੀਗਾ।
ਜੀ। ਜੀ, ਇਹਦੇ ਇਲਾਜ ਲਈ ਤੁਸੀਂ ਕਿੱਥੇ ਕਿੱਥੇ ਗਏ ਜੀ?
ਮੈਂ ਇਸ ਪੰਜਾਬ ਦੇ ਸਾਰੇ ਹਸਪਤਾਲ ਘੁੰਮਿਆ ਜੀ, DMC Ludhiana, ਪਟਿਆਲਾ ਦੇ ਸਾਰੇ ਹਸਪਤਾਲ ਜਿਹੜੇ ਮਸ਼ਹੂਰ ਡਾਕਟਰ ਸੀਗੇ ਸਭ ਤੋਂ ਜਾਇਆ, DMC, ਫੋਰਟਿਸ, ਅਪੋਲੋ ਹਸਪਤਾਲ ਲੁਧਿਆਣਾ।
ਜੀ। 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 ਏਡੇ ਏਡੇ ਤਕੜੇ ਹਸਪੀਟਲਾਂ 'ਚ ਜਾ ਕੇ ਵੀ ਠੀਕ ਨਹੀਂ ਹੋਏ ਸਰ, ਮਤਲਬ ਕੀ ਕਾਰਨ ਸੀ ਨਾ ਠੀਕ ਹੋਣ ਦਾ?
ਨਹੀਂ, ਕੁਛ ਵੀ ਨਹੀਂ ਸੀ, ਬਸ ਇੱਕ ਦੋ ਦਿਨ ਠੀਕ ਰਹਿੰਦਾ ਸੀਗਾ, ਮੁੜ ਕੇ ਉਹੀ ਦਵਾਈ ਮੈਨੂੰ ਅਸਰ ਕਰਦੀ ਸੀ, ਉਹੀ ਦਵਾਈ ਮੇਰਾ ਅਸਰ ਕਰਨਾ ਬੰਦ ਕਰ ਦਿੰਦੀ ਸੀ।
ਜੀ ਜੀ ਜੀ।
ਲੂਜ ਮੋਸ਼ਨ ਹੀ ਸੀ ਹਟਦੇ ਮੇਰੇ ਜੀ।
ਓਕੇ, ਅੱਛਾ, ਆਪਣੇ ਕੋਲੇ ਹੁਣ ਟ੍ਰੀਟਮੈਂਟ ਚੱਲਦੇ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਆਪਣੇ ਕੋਲ 2 ਮਹੀਨੇ ਹੋ ਗਏ, 2 ਮਹੀਨੇ 10 ਦਿਨ ਹੋ ਗਏ।
2 ਮਹੀਨਿਆਂ 'ਚ ਕੀ ਫਰਕ ਆ ਤੁਹਾਨੂੰ?
ਮੈਨੂੰ ਬਹੁਤ ਮਹਿਸੂਸ ਹੈ, ਰਾਹਤ ਮਹਿਸੂਸ ਹੈ ਜੀ, ਬਹੁਤ ਰਾਹਤ ਮਹਿਸੂਸ ਹੈ।
ਜੀ, ਮਤਲਬ ਹੁਣ ਤੁਸੀਂ ਟਾਇਲਟ ਕਿੰਨੇ ਵਾਰ ਜਾ ਰਹੇ ਹੋ?
ਹੁਣ ਮੈਂ ਬਸ ਵੱਧ ਤੋਂ ਵੱਧ ਇੱਕ ਜਾਂ ਦੋ ਵਾਰੀ।
ਜੀ, ਤੇ ਹੋਰ ਜਿਹੜੀਆਂ ਅਲਾਮਤਾਂ ਸੀ ਤੁਹਾਨੂੰ ਸਾਰੀਆਂ ਕਵਰ ਹੋ ਗਈਆਂ?
ਬਹੁਤ ਫਰਕ ਹੈ, ਹਾਂਜੀ।
ਠੀਕ ਹੈ, ਤੇ ਹੁਣ ਤੁਸੀਂ ਖੁਸ਼ ਹੋ?
ਹਾਂਜੀ, ਮੈਂ ਹੁਣ ਆਪਣੇ ਉਸ ਤੋਂ ਬਹੁਤ ਖੁਸ਼ ਹਾਂ ਜੀ।
ਓਕੇ, ਕੰਮ ਕਰਨ ਨੂੰ ਮਨ ਕਰਦਾ ਕੁਛ?
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਰੋਟੀ ਪਾਣੀ ਸਵਾਦ ਲੱਗ ਰਿਹਾ?
ਰੋਟੀ ਪਾਣੀ ਸਵਾਦ ਲੱਗਦਾ ਜੀ, ਐਕਸਰਸਾਈਜ਼ ਕਰੀ ਦੀ ਹੈ ਜੀ। ਹੁਣ ਤਾਂ ਪਹਿਲਾਂ ਐਕਸਰਸਾਈਜ਼ ਕਰਨ ਨੂੰ ਜੀਅ ਨਹੀਂ ਸੀ ਕਰਦਾ ਜੀ, ਉੱਠਣ ਨੂੰ ਜੀਅ ਨਹੀਂ ਸੀ ਕਰਦਾ ਜੀ।
ਜੀ।
ਹੁਣ ਨਿਤਨੇਮ ਦੋ ਟਾਈਮ ਐਕਸਰਸਾਈਜ਼ ਵੀ ਕਰੀ ਦੀ ਹੈ ਜੀ।
ਓਕੇ ਓਕੇ, ਮਤਲਬ ਖੁਸ਼ ਹੈ ਮਨ, ਅੰਦਰੋਂ ਹੌਸਲੇ 'ਚੋਂ?
ਹਾਂਜੀ। ਹਾਂਜੀ, ਬਹੁਤ ਸੰਤੁਸ਼ਟ। ਹਾਂਜੀ ਹਾਂਜੀ।
ਚਲੋ, ਪਰਮਾਤਮਾ ਦੀ ਕਿਰਪਾ ਹੋ ਗਈ। ਅੱਛਾ, ਤੁਸੀਂ ਜਿੱਦਾਂ ਦੱਸ ਰਹੇ ਸੀ ਵੀ 4 ਕੁ ਦਿਨ ਅਸਰ ਰਹਿੰਦਾ ਸੀ, ਵੀ ਉਸ ਤੋਂ ਬਾਅਦ ਅਸਰ ਛੱਡ ਦਿੰਦੀ ਸੀ ਮੈਡੀਸਨ ਖਾਂਦੇ ਖਾਂਦੇ ਵੀ ਅਸਰ ਨਹੀਂ ਸੀ ਕਰਦੀ, ਆਪਣੀ ਦਵਾਈ ਨਾਲ ਤਾਂ ਨਹੀਂ ਇਸ ਤਰ੍ਹਾਂ ਦਾ ਕੁਝ ਹੋਇਆ ਤੁਹਾਨੂੰ?
ਹਾਂਜੀ। ਨਹੀਂ, ਮੈਨੂੰ ਕੁਛ ਨਹੀਂ ਹੋਇਆ ਇਸ ਕਿਲੋ, ਉਸ ਤਰ੍ਹਾਂ ਕੁਛ ਨਹੀਂ ਹੋਇਆ ਜੀ।
ਓਕੇ, ਠੀਕ ਹੈ, ਠੀਕ ਹੈ ਜੀ।
ਨਹੀਂ ਤਾਂ ਮੈਨੂੰ ਦਵਾਈ ਖਾਣ ਤੋਂ ਗਲੂਕੋਜ਼ ਨਹੀਂ, ਮੈਂ ਗਲੂਕੋਜ਼ ਨਾਲ ਲਵਾ ਲੈਂਦਾ ਜੀ, ਓਨਾ ਚਿਰ ਮੈਨੂੰ ਠੀਕ ਨਹੀਂ ਸੀ ਆਉਂਦਾ।
ਜੀ।
ਗਲੂਕੋਜ਼ ਲਵਾਉਣ ਤੋਂ ਬਾਅਦ ਵੀ ਇਹ ਨਹੀਂ ਪਤਾ ਵੀ ਮੈਨੂੰ ਉਸੇ ਰਾਤ ਫਿਰ ਜਾਣਾ ਪੈਂਦਾ ਸੀ ਗਲੂਕੋਜ਼ ਲਵਾਉਣ ਵਾਸਤੇ।
ਜੀ। ਓਕੇ, ਇੰਨੀ ਮੰਦੀ ਹਾਲਤ ਸੀ।
ਹਾਂਜੀ, ਇੰਨੀ ਮੰਦੀ ਹਾਲਤ।
ਚਲੋ, ਪਰਮਾਤਮਾ ਨੇ ਕਿਰਪਾ ਕਰੀ। ਹੁਣ ਤਾਂ ਨਹੀਂ ਗਲੂਕੋਜ਼ ਲਵਾਉਣ ਦੀ ਲੋੜ ਪਈ ਕਦੇ?
ਨਹੀਂ, ਮੈਂ ਲਵਾਇਆ ਨਹੀਂ 2 ਮਹੀਨੇ 'ਚ, ਮੈਂ ਇੱਕ ਦੋ ਵਾਰ ਲਵਾਇਆ ਬਸ, ਉਦੋਂ ਮੈਨੂੰ ਲੋੜ ਹੀ ਨਹੀਂ ਪਈ ਜੀ।
ਓਕੇ ਓਕੇ, ਚਲੋ ਬਹੁਤ ਵਧੀਆ, ਪਰਮਾਤਮਾ ਨੇ ਕਿਰਪਾ ਕਰੀ ਜੀ ਤੁਹਾਡੇ ਤੇ। ਪੇਸ਼ੈਂਟਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਜਿਹਨੂੰ ਕੋਈ ਪ੍ਰੋਬਲਮ ਹੈ ਤਾਂ Dr.
ਜੀ।
Kainth ਸਾਹਿਬ ਦੇ ਹਸਪਤਾਲ ਆਵੇ ਜੀ।
ਜੀ।
ਹਾਂਜੀ, ਆਪਣਾ।
Thank you sir. ਅੱਛਾ, ਤੁਸੀਂ ਇਹਦੇ ਲਈ ਪਰਹੇਜ਼ ਕੀ ਰੱਖਿਆ ਜੀ? ਮੇਨ ਚੀਜ਼ ਕੀ ਆ, ਪੇਸ਼ੈਂਟ ਪਰਹੇਜ਼ ਨਹੀਂ ਰੱਖ ਪਾਉਂਦੇ, ਤੁਸੀਂ ਕੀ ਕੀਤਾ ਇਹਦੇ ਲਈ ਆਪਾਂ ਨੂੰ ਦਵਾਈ ਦੇ ਨਾਲ ਨਾਲ?
ਮੈਨੂੰ ਜਿਵੇਂ ਤੁਸੀਂ ਦੱਸਿਆ ਸੀ, ਮੈਂ ਸਾਰਾ ਪਰਹੇਜ਼ ਰੱਖਿਆ ਜੀ, ਖਾਣ ਪੀਣ ਦਾ, MP ਦਾ ਆਟਾ, ਉਹੀ ਇੱਕ ਦੋ ਫੁਲਕੇ ਖਾਈਦੇ ਨੇ, ਜਿਵੇਂ ਤੁਸੀਂ ਦੱਸਿਆ ਸੀਗਾ ਉਵੇਂ ਹੀ ਮੈਂ ਵੀ ਡਾਈਟ ਲੈ ਰਿਹਾ।
ਜੀ। ਜੀ। ਜੀ, ਤੇ ਹੋਰ ਡਾਈਟ ਦੇ ਵਿੱਚ ਕੀ ਕੀ ਲੈ ਰਹੇ ਹੋ ਤੁਸੀਂ?
ਹੁਣ ਮੈਂ ਡਾਈਟ 'ਚ ਤਿੰਨ ਟਾਈਮ ਦੋ ਦੋ ਫੁਲਕੇ ਜੀ, ਅਤੇ ਹਲਕੀ ਲਾਈਟ ਸਬਜ਼ੀ, ਦਾਲ, ਆਪਣਾ ਬਿਨਾਂ ਉਸ ਤੋਂ ਮਸਾਲੇ ਤੋਂ ਦਾਲ ਤੇ ਘੀਆ ਤੋਰੀ ਤੇ ਥੋੜ੍ਹਾ ਜਿਹਾ ਦਹੀਂ, ਲੱਸੀ ਤੇ ਗੰਨੇ ਦਾ ਜੂਸ ਵਗੈਰਾ।
ਜੀ। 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 ਠੀਕ ਹੈ। ਦੁੱਧ ਵਗੈਰਾ ਲੈ ਲੈਣ ਇਲਾਇਚੀ ਵਾਲਾ ਤੁਸੀਂ?
ਸਿਰਫ ਚਾਹ ਲੈਂਦਾ ਜੀ ਮੈਂ ਪਹਿਲਾਂ। ਮੈਂ 10 ਸਾਲ ਤਾਂ ਦੁੱਧ ਹੀ ਬੰਦ ਕਰਕੇ ਰੱਖਿਆ ਜੀ।
ਬਿਲਕੁਲ।
ਕਣਕ ਦਾ ਆਟਾ ਵੀ ਬੰਦ ਕਰਕੇ ਰੱਖਿਆ ਜੀ।
ਓਕੇ, ਮਤਲਬ ਇਹ ਸਾਰਾ ਕੁਝ ਬੰਦ ਕਰਨ ਦੇ ਬਾਵਜੂਦ ਵੀ ਠੀਕ ਨਹੀਂ ਸੀ?
ਦੁੱਧ ਦਾ ਹਰ ਪ੍ਰੋਡਕਟ ਬੰਦ ਕਰਨ ਤੋਂ ਬਾਅਦ ਵੀ ਮੈਨੂੰ ਕੋਈ ਰਾਹਤ ਮਹਿਸੂਸ ਨਹੀਂ ਹੋਈ।
ਓਕੇ, ਹੁਣ ਜਾਣੀ ਤੁਸੀਂ ਦਹੀਂ ਵੀ ਲੱਸੀ ਵੀ ਲੈ ਰਹੇ ਹੋ?
ਲੈ ਰਿਹਾ ਜੀ, ਹਾਂਜੀ। ਚਾਹ ਵੀ ਮੈਂ ਲੈ ਰਿਹਾ, ਚਾਹ ਦੁੱਧ ਵਾਲੀ ਚਾਹ ਲੈ ਰਿਹਾ ਜੀ।
ਕੋਈ ਪਰੇਸ਼ਾਨੀ ਨਹੀਂ? ਓਕੇ ਓਕੇ, ਜਾਣੀ ਇਹ ਲੈ ਕੇ ਵੀ ਕੋਈ ਪਰੇਸ਼ਾਨੀ ਨਹੀਂ ਆ ਰਹੀ?
ਨਹੀਂ, ਮੈਨੂੰ ਕੋਈ ਪਰੇਸ਼ਾਨੀ ਨਹੀਂ।
ਫਿਰ ਤਾਂ ਚਲੋ ਪ੍ਰਮਾਤਮਾ ਨੇ ਬਹੁਤ ਵਧੀਆ ਕਿਰਪਾ ਕਰੀ ਤੁਹਾਡੇ ਤੇ।
ਚਲੋ ਕਿਰਪਾ ਹੋਈ।
ਸਭ ਤੇ ਕਰਨ ਜੀ, ਹੈ ਨਾ ਜੀ। ਧੰਨਵਾਦ ਜੀ ਬਹੁਤ ਬਹੁਤ।
ਬਹੁਤ ਮਿਹਰਬਾਨੀ ਡਾਕਟਰ ਸਾਹਿਬ।